ਰੁਖ ਕਰਨ ਜਾ ਰਹੇ ਹਾਂ, ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗਾ ਹੋਏ ਲੀਡਰ ਜਗਦੀਪ ਚੀਮਾ ਨਾਲ ਜੁੜੀ ਹੋਈ ਹੈ। ਤਮਾਮ ਰਿਪੋਰਟਸ ਦਿਖਾਵਾਂਗੇ ਕਿ ਕੁਝ ਕਹਿਣਾ ਚਾਹੁੰਦੇ ਸੀ, ਭਾਵੁਕ ਹੁੰਦੇ ਦਿਖਾਈ ਦਿੱਤੇ। ਉਹਨਾਂ ਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ।
ਸ਼੍ਰੋਮਣੀ ਅਕਾਲੀ ਦਲ ਵਾਸਤੇ ਅੱਜ ਕਾਫੀ ਹੀ ਨਮੋਸ਼ੀ ਵਾਲਾ ਦਿਨ ਹੈ, ਕਿਉਂਕਿ ਅਨਿਲ ਜੋਸ਼ੀ ਇੱਕ ਵੱਡੇ ਲੀਡਰ ਸੀਗੇ ਜਿਹੜੀ ਕਾਂਗਰਸ ਸ਼ਾਮਲ ਹੋਏ ਨੇ, ਤੇ ਦੂਜੇ ਨੈਸ਼ਨਲ ਜਨਰਲ ਸੈਕਟਰੀ ਸੀਗੇ ਜਗਦੀਪ ਸਿੰਘ ਚੀਮਾ ਸਾਹਿਬ, ਜਿਹੜੇ ਕਿ ਫਤਿਹਗੜ੍ਹ ਸਾਹਿਬ ਤੋਂ ਇੰਚਾਰਜ ਸੀ। ਅੱਜ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ, ਪਰ ਅਸਤੀਫਾ ਦਿੰਦੇ ਆ, ਅਸਤੀਫਾ ਦੇਣ ਤੋਂ ਤਕਰੀਬਨ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਪਾਰਟੀ ਚੋਂ ਕੱਢਣ ਦੇ ਜਿਹੜੇ ਨੇ ਉਹ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ। ਦਲਜੀਤ ਚੀਮਾ ਜਿਹੜੇ ਨੇ, ਡਾਕਟਰ ਦਲਜੀਤ ਚੀਮਾ ਉਹ ਜਾਰੀ ਕਰਦੇ ਨੇ, ਪਰ ਚੀਮਾ ਸਾਹਿਬ ਜਿਹੜੇ ਨੇ ਆਪਾਂ ਕਿ ਜਗਦੀਪ ਜੀ ਕਹਿੰਦੇ ਨੇ ਕਿ ਮੈਂ ਅਸਤੀਫਾ ਦਿੱਤਾ ਪਾਰਟੀ ਤੋਂ ਤੇ ਮੈਨੂੰ ਕੱਢਿਆ ਨਹੀਂ ਗਿਆ। ਤੇ ਕੀ ਦੇਖਦੇ ਆ ਇਹ ਤੁਸੀਂ ਅਸਤੀਫਾ ਦਿੰਦੇ ਹੋ 1:30 ਵਜੇ ਤੇ 1:57 ਤੇ ਤੁਹਾਨੂੰ ਪਾਰਟੀ ਕੱਢਣ ਦਾ ਜਿਹੜਾ ਹੈਗਾ ਟਵੀਟ ਕਰ ਰਹੇ ਨੇ ਡਾਕਟਰ ਦਲਜੀਤ ਸਿੰਘ ਚੀਮਾ।
ਪਾਰਟੀ ਦੀ ਸੋਚ ਜਾਂ ਡਾਕਟਰ ਚੀਮਾ ਦੀ ਸੋਚ ਤੁਸੀਂ ਆਪੇ ਹੀ ਅੰਡਰਸਟੈਂਡ ਕਰ ਲਓ ਵੀ ਰੈਜ਼ੀਗਨੇਸ਼ਨ ਤੋਂ ਬਾਅਦ ਪਾਰਟੀ ਅੱਜ ਬਹੁਤ ਚੜ੍ਹਦੀ ਕਲਾ 'ਚ ਹੈ। ਪਾਰਟੀ ਕਿੱਥੇ ਸਟੈਂਡ ਕਰਦੀ ਹੈ? ਜੇ ਰੈਜ਼ੀਗਨੇਸ਼ਨ ਭੇਜਿਆ, ਇਮੀਡੀਏਟਲੀ ਡਿਸਮਿਸ ਕਰਨ ਦੀ ਕੋਸ਼ਿਸ਼ ਕੀਤੀ ਵੀ ਜਿਵੇਂ ਬਹੁਤ ਵੱਡਾ ਇੱਕ ਮੈਦਾਨ ਹੈ ਜਿਹੜਾ ਉਹ ਫਤਿਹ ਕਰ ਲਿਆ ਹੁੰਦਾ। ਕੋਈ ਐਂਟੀ ਪਾਰਟੀ ਐਕਟੀਵਿਟੀਜ਼ ਨੇ, ਉਹਦੇ ਬਾਰੇ ਦੱਸਣ ਵੀ ਆਹ ਐਂਟੀ ਪਾਰਟੀ ਐਕਟੀਵਿਟੀ ਕੀਤੀ ਹੈ ਤਾਂ ਅਸੀਂ ਇਹਨਾਂ ਨੂੰ ਡਿਸਮਿਸ ਕਰ ਰਹੇ ਹਾਂ ਔਰ ਮੈਂ ਉਹਨੂੰ ਐਕਸੈਪਟ ਕਰਾਂਗਾ। ਮੈਂ ਉਲਟ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਕੁਐਸਚਨ ਕਰਦਾ ਵੀ ਡਾਕਟਰ ਚੀਮਾ ਨੇ ਕਿਸ ਕਪੈਸਿਟੀ 'ਚ ਔਰ ਕਿਹੜੀ ਅਥਾਰਟੀ ਨਾਲ ਮੈਨੂੰ ਕੱਢਿਆ? ਜੇ ਕੱਢਿਆ, ਐਂਟੀ ਪਾਰਟੀ ਐਕਟੀਵਿਟੀਜ਼ ਨੇ ਜਿਹੜੀਆਂ, ਉਹਦਾ ਇੱਕ ਇਲਜ਼ਾਮ ਲਾ ਕੇ ਉਹ ਸਾਬਤ ਕਰਨ ਵੀ ਐਂਟੀ ਪਾਰਟੀ ਐਕਟੀਵਿਟੀਜ਼ ਕੀ ਨੇ। ਅਕਾਲੀ ਦਲ ਤਾਂ ਅੱਗੇ ਖਾਲੀ ਹੋ ਗਿਆ, ਰਹਿੰਦਾ ਖੁੰਦਾ ਇਹਨਾਂ ਨੇ ਹੋਰ ਕਰ ਦੇਣਾ।
ਕੀ ਕਾਰਨ ਲੱਗਦਾ ਹੈਗਾ ਸੁਖਬੀਰ ਜੀ ਤੁਹਾਨੂੰ ਫੋਨ ਨਹੀਂ ਕਰਦੇ ਜਾਂ ਤੁਸੀਂ ਸੁਖਬੀਰ ਜੀ ਨੂੰ ਫੋਨ ਨਹੀਂ ਕੀਤਾ?
ਇਹ ਸੋਚ ਹੈ ਜੀ। ਫੋਨ ਤੇ ਆਪਾਂ ਚਲੋ ਕਹਾਂਗੇ ਵੀ ਨਹੀਂ ਕੀਤਾ, ਆਹ ਤੁਹਾਡੇ ਸਾਹਮਣੇ ਹੈ।
ਪਰ ਉਹ ਤਾਂ ਪੈਸੇ ਵੰਡਦੇ ਨੇ ਲੋਕਾਂ ਨੂੰ, ਕਹਿੰਦੇ ਮੈਂ ਤਾਂ ਮਦਦ ਕਰ ਰਹੇ ਹਾਂ। ਅਕਾਲੀ ਦਲ ਤਾਂ ਕਹਿੰਦਾ ਅਸੀਂ ਤਾਂ
ਉਹਦਾ ਰਿਜ਼ਲਟ ਵੀ 27 ਚ ਲੱਗ ਜਾਏਗਾ ਪਤਾ, ਕਿੰਨੇ ਕੁ ਪੈਸੇ ਵੰਡੇ, ਕੀ ਕੀਤਾ।
ਇਹ ਵੀ ਕਾਰਨ ਹੈ ਕਿ
ਜਿਹੜੇ ਗੈਦਰਿੰਗਸ ਹੈ ਨਾ, ਜੇ ਆਪਾਂ 10,000 ਦੀ, 20,000 ਦੀ ਗੈਦਰਿੰਗ ਕਰ ਲਈਏ, ਉਹਨੂੰ ਤੁਸੀਂ ਵੋਟ 'ਚ ਨਹੀਂ ਕਨਵਰਟ ਕਰ ਸਕਦੇ।
ਇਹ ਗੱਲ ਤੁਸੀਂ ਪਾਰਟੀ ਵੀ ਕਹੀ ਸੀਗੀ ਕਿ ਪੈਸੇ ਵੰਡਣਾ ਕੋਈ ਉਹ ਵੱਡੀ ਗੱਲ ਨਹੀਂ।
ਉਹ ਵੱਡੀ ਗੱਲ ਨਹੀਂ। ਜਿਹੜੇ ਬੰਦੇ ਨੀਡੀ ਨੇ ਉਹਨਾਂ ਤੱਕ ਪੈਸੇ ਪਹੁੰਚਣੇ ਬਹੁਤ ਜ਼ਰੂਰੀ ਨੇ, ਜਿਹੜੇ ਕਿ ਪਹੁੰਚ ਨਹੀਂ ਰਹੇ। ਹੁਣ ਤੁਸੀਂ ਗੱਲ ਕਰੋ ਸਿੰਗਰਾਂ ਦੀ, ਮੈਂ ਮਲਕੀਰਤ ਔਲਖ ਦਾ ਤੁਹਾਨੂੰ ਐਗਜ਼ਾਮਪਲ ਦਿੰਦਾ, ਕਿੰਨਾ ਉਹ ਪੰਜਾਬ ਦੇ ਵਿੱਚ ਵਿਚਰਿਆ, ਕਿੰਨੀਆਂ ਉਹਨੇ ਡੀਜ਼ਲ ਟਰੈਕਟਰਸ, ਜਿਹੜੇ ਬੰਦਿਆਂ ਨਾਲ ਗੋਲਡ ਵਾਲੇ ਨੇ, ਕਰਨਾਲ ਵਾਲੇ, ਢਾਬੇ ਵਾਲੇ, ਜਿਨ੍ਹਾਂ ਦਾ ਪੰਜਾਬ ਨਾਲ ਸੰਬੰਧ ਕੋਈ ਨਹੀਂ, ਉਹਨਾਂ ਨੇ ਇਹ ਤੋਂ ਵੱਧ ਕਰਤਾ।
ਇੱਕ
ਜੇ ਆਪਾਂ ਆਪਣੇ ਆਪ 'ਚ ਸ਼ੇਖੀ ਮਾਰ ਲਈਏ ਵੀ ਅਸੀਂ ਆਹ ਪੈਸੇ ਦੇ ਤੇ, ਕਿੰਨੇ ਕੁ ਦੇ ਤੇ ਹੋਣੇ ਆ? ਤੁਸੀਂ ਪ੍ਰੈਸ ਵਾਲੇ ਹੋ, ਟੋਟਲ ਵੀਡੀਓਜ਼ ਕੱਢ ਲਓ, ਉਹ ਵੀਡੀਓ ਦੇ ਵਿੱਚ ਟੋਟਲ ਅਮਾਊਂਟ ਦੀ ਐਡੀਸ਼ਨ ਕਰ ਲਓ, ਕੈਲਕੂਲੇਸ਼ਨਸ ਕਰ ਲਓ, ਕਿੰਨਾ ਬਣਦਾ? ਕਰੋੜ ਵੀ ਨਹੀਂ ਬਣਦਾ।
ਜੀ, ਤੇ ਇਹ ਵੀ ਕਾਰਨ ਹੈ ਕਿ ਤੁਹਾਡੇ ਹਲਕੇ ਦੇ ਵਿੱਚ ਹਰ ਇੱਕ ਨੂੰ ਥਾਪੜਾ ਦੇਈ ਜਾਂਦੇ ਸੀ ਸੁਖਬੀਰ ਸਿੰਘ ਬਾਦਲ।
ਕੈਲਕੂਲੇਸ਼ਨ ਆਪਾਂ ਕਰੀਏ ਨਾ। ਬਿਲਕੁਲ ਜੀ, ਇਕੱਲੇ ਹਲਕੇ 'ਚ ਹੀ ਨਹੀਂ, ਜ਼ਿਲ੍ਹੇ 'ਚ ਹਰ ਥਾਂ 'ਤੇ ਜਿੱਥੇ ਜਾਣਾ ਉੱਥੇ ਕੈਂਡੀਡੇਟ ਬਣਾ ਕੇ ਆਏ ਨਾ। ਪਾਰਟੀ ਦਾ ਪਲੇਟਫਾਰਮ ਨੀਗਾ, ਪਾਰਟੀ ਦੇ ਵਿੱਚ ਪਾਰਲੀਮੈਂਟਰੀ ਬੋਰਡ ਹੁੰਦਾ, ਵਰਕਿੰਗ ਕਮੇਟੀ ਹੈ, ਉਹਦੇ ਵਿੱਚੋਂ ਪਰਮਿਸ਼ਨ ਲੈ ਕੇ ਇੰਟਰਵਿਊ ਕਾਲ ਕਰਕੇ ਫਿਰ ਜਿਹੜੇ ਪਾਰਟੀ ਦੇ ਕੈਂਡੀਡੇਟ ਨੇ ਉਹ ਅਨਾਉਂਸ ਕੀਤੇ ਜਾਂਦੇ ਨੇ। ਆਪਾਂ ਤੁਰੇ ਜਾਂਦੇ ਕਹਿੰਦੇ ਵੀ ਚੱਲ ਬਈ ਜਾ ਕੇ ਇਲੈਕਸ਼ਨ ਲੜ, ਤੇਰੀ ਬਹੁਤ ਬਹਿ ਜਾ ਬਹਿ ਜਾ ਹੋ ਗਈ, ਤੇਰਾ ਮੈਂ ਦੇਖ ਲਿਆ। ਇੱਦਾਂ ਹਲਕਿਆਂ ਦੇ ਵਿੱਚ 2-2 4-4 ਹਜ਼ਾਰ ਦਾ ਮਾਰਜਨ ਹੈ। ਜਦੋਂ ਇੱਕ ਹਲਕੇ 'ਚ ਆਪਾਂ 6-6 ਕੈਂਡੀਡੇਟ ਦੇ ਤੇ, ਜੇ 1000 ਵੋਟ ਵੀ ਖਰਾਬ ਕਰਕੇ ਤਾਂ ਹਲਕਾ ਗਿਆ, ਕਿੱਥੋਂ ਸਰਕਾਰ ਆਉਣੀ ਹੈ, ਕਿੱਥੋਂ MLA ਬਣਨਗੇ?
ਕੈਮਰਾ ਪਰਸਨ ਮਨੀ ਚੌਹਾਨ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।